ਰਾਂਝੇ ਆਖਿਆ, ਖਿਆਲ ਨਾ ਪਵੋ ਸਾਡੇ, ਸ਼ੀਂਹ ਸੱਪ ਫਕੀਰ ਦਾ ਦੇਸ ਕਿਹਾ। ਚੱਲ ਬੁੱਲ੍ਹਿਆ, ਚੱਲ ਉੱਥੇ ਵਸੀਏ, ਜਿੱਥੇ ਸਾਰੇ ਹੀ ਹੋਵਣ ਅੰਨ੍ਹੇ। ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਦਾਨਿਸ਼ਮੰਦਾਂ ਦਾ ਕੰਮ ਨਹੀਂ ਇਸ ਦੁਨੀਆ ਤੇ ਦਿਲ ਲਾਉਣਾ। ਇਸ ਵਹੁਟੀ 100 ਖਾਵੰਦ ਕੀਤੇ, ਜੋ ਕੀਤਾ ਸੋ ਖਾਣਾ। نہ تھا کچھ تو خدا تھا، کچھ نہ ہوتا تو خدا ہوتا۔ ڈبویا مجھ کو ہونے نے، نہ ہوتا میں تو کیا ہوتا۔
ਓ ਚੱਲ ਮੇਲੇ ਨੂੰ ਚੱਲੀਏ।
بسم اللہ الرحمن الرحیم۔ ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ, ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। Punjabi ਮਾਂ ਬੋਲੀ ਦੇ ਜ਼ੁਬਾਨ ਓ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ ਯੂਟਿਊਬ ਚੈਨਲ Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਿਆਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆਂ। ਪਿਆਰਿਓ, ਸਾਡੀ ਇਹ ਬੇਨਤੀ ਏ ਭਈ ਆਪਣੇ Maila TV ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਨੱਪਿਆ ਜੇ, ਤਾਕਿ ਸਾਡੇ ਤਮਾਮ ਤਰ ਨੋਟੀਫਿਕੇਸ਼ਨਜ਼ ਤੁਹਾਡੇ ਤਾਈਂ ਅੱਪੜ ਸਕਣ। ਪਿਆਰਿਓ, ਸਾਡੇ ਵਲਾਗਜ਼ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ Punjabi ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ। ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਆਂ। ਸਾਹਿਬੋ, ਸਾਡੇ ਕੱਲ੍ਹ ਵਾਲੇ ਵਲਾਗ ਦੇ ਵਿੱਚ ਤੁਸਾਂ ਮੁਲਾਹਜ਼ਾ ਕੀਤਾ ਭਈ ਅਮਰੀਕਾ ਤੋਂ ਸਾਡੇ ਇੱਕ ਬੜੇ ਹੀ ਪਿਆਰੇ ਵੇਖਣ ਵਾਲੇ ਸਾਡੇ ਵੀਰ, ਜਿਨ੍ਹਾਂ ਦਾ ਤਾਲੁਕ ਵਜ਼ੀਰਾਬਾਦ ਦੇ ਕਸਬਾ ਧਰੌਂਕਲ ਦੇ ਨਾਲ ਏ, ਚੌਧਰੀ ਮੁਹੰਮਦ ਇਜਾਜ਼ ਜੋਂਦਾ ਹੋਰੀਂ, ਉਹਨਾਂ ਸਾਨੂੰ ਇੱਕ ਬਾਬਾ ਜੀ ਗੁਰੂ ਨਾਨਕ ਦੇਵ ਹੋਰਾਂ ਦੀ ਬਾਣੀ ਭਿਜਵਾਈ ਤੇ ਹੁਕਮ ਦਿੱਤਾ ਭਈ ਉਹਦੀ ਸ਼ਰ੍ਹਾ ਵਿਆਖਿਆ ਅਸੀਂ ਤੁਹਾਡੇ ਹਜ਼ੂਰ ਬਿਆਨ ਕਰੀਏ। ਦੂਜਾ ਉਹਨਾਂ ਪੀਰ ਵਾਰਿਸ ਸ਼ਾਹ ਸੈਯਦ ਹੋਰਾਂ ਦੇ ਜੱਗ ਮਸ਼ਹੂਰ ਦੋ ਤ੍ਰੈ ਸ਼ੇਅਰ ਵੀ ਸਾਨੂੰ ਭਿਜਵਾਏ।
تے ਨਾਲ ਇਹ ਵੀ ਸਾਥੋਂ ਮੰਗ ਕੀਤੀ، ਸਾਨੂੰ ਇਹ ਹੁਕਮ ਦਿੱਤਾ ਵੀ ਇਹਨਾਂ ਦੀ ਸ਼ਰ੍ਹਾ ਵੀ ਅਸੀਂ ਤੁਹਾਡੀ ਸੇਵਾ ਦੇ ਵਿੱਚ ਬਿਆਨ ਕਰੀਏ। ਪਿਆਰਿਓ, ਜਿਹੜੇ ਸ਼ੇਰ ਉਹਨਾਂ ਭਿਜਵਾਏ ਸਨ, ਉਹ ਪੀਰ ਵਾਰਿਸ ਸ਼ਾਹ ਦੇ ਜੱਗ ਮਸ਼ਹੂਰ ਸ਼ੇਰ ਨੇ। ਉਂਝ ਤੇ ਪੀਰ ਵਾਰਿਸ ਸ਼ਾਹ ਦਾ ਪੂਰਾ kalam ਜਿਹੜਾ ਹੈ, ਉਹਨਾਂ ਦੀ ਹੀਰ ਕਹਾਣੀ, ਇਹ ਰੋਮਾਨਵੀ ਦਾਸਤਾਨ, ਇਹਦਾ ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ ਮਾਨਕ ਤੇ ਮੋਤੀ ਹੈ। ਪਰ ਕੁਝ ਟੋਟੇ, ਕੁਝ ਕਿਤਆਤ ਪੀਰ ਵਾਰਿਸ ਸ਼ਾਹ ਦੇ ਅਜਿਹੇ ਨੇ ਜਿਹੜੇ ਕਿ ਹੀਰ ਖਵਾਨਾਂ ਨੂੰ ਬੜੇ ਮਰਗੂਬ ਨੇ। ਜਿੱਥੇ ਕਿਤੇ ਹੀਰ ਖਾਨੀ ਹੋ ਰਹੀ ਹੁੰਦੀ ਏ ਤੇ ਬੜੇ ਬੜੇ ਖੂਬਸੂਰਤ, ਖੁਸ਼ ਆਵਾਜ਼, ਸੁਰੀਲੇ ਹੀਰ ਖਵਾਨ ਜਿਹੜੇ ਨੇ, ਉਹ ਜਿਹੜੇ ਚੰਦ ਚੁਨੀਦਾ ਕਤਆਤ ਪੜ੍ਹਦੇ ਨੇ, ਉਹਨਾਂ ਦੇ ਵਿੱਚ ਇਹ ਵੀ ਸ਼ਾਮਲ ਹੈ। ਪਿਆਰਿਓ, ਪੀਰ ਵਾਰਿਸ ਸ਼ਾਹ ਸੈਯਦ ਹੋਰਾਂ ਦੇ ਇਹ ਜਿਹੜੇ ਸ਼ੇਰ ਨੇ, ਇਹਨਾਂ ਦੇ ਵਿੱਚ ਆਪ ਸਰਕਾਰ ਪਏ ਫਰਮਾਉਂਦੇ ਨੇ ਭਈ ਰਾਂਝੇ ਆਖਿਆ ਖਿਆਲ ਨਾ ਪਵੋ ਸਾਡੇ, ਸ਼ੀਂਹ ਸੱਪ ਫਕੀਰ ਦਾ ਦੇਸ ਕਿਹਾ, ਕੂੰਜਾਂ ਵਾਂਗ ਮਮੋਲਿਆਂ ਦੇਸ ਛੱਡੇ, ਅਸਾਂ ਜ਼ਾਤ ਸਿਫਾਤ ਤੇ ਭੇਸ ਕਿਹਾ। ਪਿਆਰਿਓ, ਇਹ ਜਿਹੜਾ ਕਤਾ ਹੈ ਨਾ ਜੀ, ਇਹਦੀ ਸਿਚੁਏਸ਼ਨ ਇਹ ਵੇ, ਇਹਦਾ ਸਿਆਕੋ ਸਬਾਕ ਇਹ ਵੇ ਭਈ ਜਦੋਂ ਰਾਂਝਾ ਜੋਗੀ ਬਣ ਕੇ ਹੀਰ ਦੇ ਸਹੁਰੇ ਪਿੰਡ ਰੰਗਪੁਰ ਖੇੜਿਆਂ ਦੇ ਹੀਰ ਦੇ ਮਗਰ ਅੱਪੜ ਜਾਂਦਾ ਹੈ ਤੇ ਪਿੰਡੋਂ ਬਾਹਰ ਇੱਕ ਬਾਗ ਦੇ ਵਿੱਚ ਜਾ ਕੇ ਧੂਣੀ ਧਮਾ ਕੇ ਬਹਿ ਜਾਂਦਾ ਹੈ, ਡੇਰਾ ਲਾ ਲੈਂਦਾ ਹੈ। ਤੇ ਪਿੰਡ ਦੀਆਂ ਕੁੜੀਆਂ, ਅੱਲ੍ਹੜ ਮੁਟਿਆਰਾਂ ਉਧਰ ਨੂੰ ਆਉਂਦੀਆਂ ਨੇ ਤੇ ਉਹ ਵੇਖ ਕੇ ਕਿ ਇੱਕ ਨੌਜਵਾਨ ਸ਼ੀਂਹ ਵਰਗਾ ਖੂਬਸੂਰਤ ਜੋਗੀ ਬੈਠਾ ਹੈ ਧੂੰਆਂ ਰੁਮਾ ਕੇ, ਤੇ ਉਹ ਆ ਕੇ ਤੇ ਉਹਦੇ ਦੁਆਲੇ ਘੇਰਾ ਪਾ ਲੈਂਦੀਆਂ ਨੇ ਤੇ ਉਹਨੂੰ ਮੁਖ਼ਤਲਿਫ ਸਵਾਲਾਤ ਪੁੱਛਦੀਆਂ ਨੇ। ਕਿਸੇ ਦਾ ਜਾਣੂ ਹੋਣ ਦੇ ਲਈ, ਕਿਸੇ ਨਾਲ ਜਾਣ ਪਛਾਣ ਕਰਨ ਦੇ ਵਾਸਤੇ, ਕਿਸੇ ਦਾ ਤਾਰਫ ਹਾਸਲ ਕਰਨ ਦੇ ਵਾਸਤੇ ਅਸੀਂ ਉਹਨੂੰ ਜਿਵੇਂ ਪੁੱਛਨੇ ਆਂ ਵੀ ਕੀ ਤੇਰਾ ਨਾਂ ਹੈ, ਕਿੱਥੋਂ ਆਇਆ ਹੈ, ਕੌਣ ਹੁੰਨਾ ਹੈ, ਕਿਹੜਾ ਤੇਰਾ ਪਿੰਡ ਗਰਾਂ ਹੈ, ਕਿਵੇਂ ਇੱਥੇ ਆਇਆ ਹੈ, ਕੀ ਕੋਈ ਗੁਣ ਸਿਫਤ ਹੈ, ਤੇਰਾ ਮਕਸਦ ਕੀ ਹੈ ਇੱਥੇ ਆਉਣ ਦਾ। ਅਜਿਹੇ ਸਵਾਲ ਅਸੀਂ ਪੁੱਛਨੇ ਆਂ ਕਿਸੇ ਅਜਨਬੀ ਨੂੰ, ਓਭੜ ਬੰਦੇ ਨੂੰ ਵੇਖ ਕੇ। ਤੇ ਕੁੜੀਆਂ ਵੀ ਇਹ ਸਾਰੇ ਸਵਾਲ ਪੁੱਛੇ। ਹੁਣ ਉਹਨਾਂ ਸਵਾਲਾਤ ਦੇ ਉਹ ਜਵਾਬਾਤ ਦਿੰਦਾ ਹੈ ਪਿਆ ਸ਼ੇਰਾਂ ਦੇ ਵਿੱਚ। ਪੀਰ ਵਾਰਿਸ ਸ਼ਾਹ ਦਾ ਇੱਕ ਕਰੈਕਟਰ ਹੈ ਰਾਂਝਾ ਵੀ। ਹੀਰ ਕਹਾਣੀ ਉਹਨਾਂ ਦੀ ਇੱਕ ਬੜੀ ਵੱਡੀ, ਬੜੀ ਮਜ਼ਬੂਤ, ਬੜੇ ਖੂਬਸੂਰਤ ਪਲਾਟ ਵਾਲੀ ਰੋਮਾਨਵੀ ਦਾਸਤਾਨ ਹੈ, ਜਿਹਦਾ ਹਰ ਪਾਤਰ, ਹਰ ਕਰੈਕਟਰ ਏਡਾ ਜ਼ੋਰਦਾਰ ਹੈ ਬਈ ਕਿਸੇ ਨੂੰ اوہ ਤੌਫੀਕ ਹੀ ਨਸੀਬ ਨਹੀਂ ਹੋਈ ਜਿਹੜੀ ਵਾਰਿਸ ਸ਼ਾਹ ਨੇ ਆਪਣੇ ਪਾਤਰਾਂ ਦੇ ਵਿੱਚ ਜਾਨ ਪਾ ਦਿੱਤੀ ਏ ਪਿਆਰਿਓ, ਆਪਣੇ ਕਲਮ ਦੇ ਜ਼ੋਰ ਦੇ ਨਾਲ। ਤੇ ਇੱਥੇ ਹੁਣ ਰਾਂਝਾ ਜਿਹੜਾ ਨਾ ਜੀ, ਉਹ ਕੁੜੀਆਂ ਨੂੰ ਆਪਣਾ ਤਾਰਫ ਪਿਆ ਕਰਵਾਉਂਦਾ ਏ ਇੱਕ ਜੋਗੀ, ਇੱਕ ਫਕੀਰ ਦੀ ਹੈਸੀਅਤ ਦੇ ਨਾਲ। ਉਹ ਇਹ ਤੇ ਨਹੀਂ ਨਾ ਵੀ ਦੱਸਦਾ ਕਿ ਮੈਂ ਰਾਂਝਾ ਵਾਂ ਤੇ ਮੈਂ ਕਿਸ ਕੰਮ ਆਇਆ ਤੁਹਾਡੇ ਪਿੰਡ ਤੇ ਕਿਹਦੇ ਮਗਰ ਆਇਆ। ਇਹ ਸਾਰੀਆਂ ਗੱਲਾਂ ਦੇ ਉੱਤੇ ਉਹ ਫਕੀਰੀ ਦਾ, ਦਰਵੇਸ਼ੀ ਦਾ ਤੇ ਆਪਣੇ ਜੋਗ ਦਾ ਪਰਦਾ ਪਿਆ ਪਾਉਂਦਾ ਏ। ਉਹ ਹੁਣ ਉਹਨਾਂ ਕੁੜੀਆਂ ਨੂੰ ਆਂਹਦਾ ਏ ਕਿ ਮੇਰਾ ਪਿੱਛਾ ਛੱਡ ਦਿਓ। ਰਾਂਝੇ ਆਖਿਆ, ਖਿਆਲ ਨਾ ਪਵੋ ਸਾਡੇ, ਸ਼ੀਂਹ ਸੱਪ ਫਕੀਰ ਦਾ ਦੇਸ ਕਿਹਾ। ਉਹਨਾਂ ਨੂੰ ਜਵਾਬ ਵਿੱਚ ਪਿਆ ਦੱਸਦਾ ਏ, ਜਿਹੜੀਆਂ ਕਿ ਉਹਦੇ ਬਾਰੇ ਜਾਣਨਾ ਚਾਹੁੰਦੀਆਂ ਨੇ, ਉਹਦੇ ਨਾਲ ਮੁਤਾਰਫ ਹੋਣਾ ਚਾਹੁੰਦੀਆਂ ਨੇ, ਉਹਨਾਂ ਕੁੜੀਆਂ ਨੂੰ ਪਿਆ ਆਖਦਾ ਵੀ ਮੇਰਾ ਤੁਸੀਂ ਖਿਆਲ ਛੱਡ ਛੱਡੋ, ਮੈਂ ਇੱਕ ਜੋਗੀ ਫਕੀਰ ਹਾਂ, ਦਰਵੇਸ਼ ਹਾਂ ਅੱਲਾ ਦਾ, ਤੇ ਮੈਂ ਇੱਥੇ ਆ ਗਿਆ ਵਾਂ। ਜੋਗੀ ਫਕੀਰ ਟੁਰਦੇ ਫਿਰਦੇ ਮੁਖ਼ਤਲਿਫ ਇਲਾਕਿਆਂ ਦੀ ਗਸ਼ਤ ਕਰਦੇ ਹੀ ਰਹਿੰਦੇ ਨੇ, ਸੈਲਾਨੀ ਹੁੰਦੇ ਨੇ ਫਕੀਰ, ਉਹਨਾਂ ਦਾ ਕੋਈ ਇੱਕ ਦੇਸ਼ ਤੇ ਨਹੀਂ ਨਾ ਹੁੰਦਾ। ਤੇ ਇਸ ਵਾਸਤੇ ਮੇਰੇ ਬਾਰੇ ਜਾਣਕਾਰੀ ਤੁਹਾਡੇ ਕਿਸ ਕੰਮ ਦੀ ਕੁੜੀਓ, ਤੁਸੀਂ ਛੱਡ ਛੱਡੋ। ਰਾਂਝੇ ਆਖਿਆ, ਖਿਆਲ ਨਾ ਪਵੋ ਸਾਡੇ, ਮੇਰਾ ਖਿਆਲ ਕੱਢ ਛੱਡੋ ਜ਼ਿਹਨ ਚੋਂ, ਦਿਮਾਗ ਚੋਂ, ਮੇਰੇ ਬਾਰੇ ਜਾਣ ਕੇ ਤੁਹਾਨੂੰ ਕੀ ਫਾਇਦਾ ਹੋਣਾ ਏ? ਤੇ ਸ਼ੀਂਹ ਸੱਪ ਫਕੀਰ ਦਾ ਦੇਸ ਕਿਹਾ। ਕਦੀ ਸ਼ੇਰ, ਸ਼ੀਂਹ ਦਾ ਮਤਲਬ ਹੁੰਦਾ ਸ਼ੇਰ, ਜੰਗਲ ਦੇ ਵਿੱਚ ਫਿਰਨ ਵਾਲਾ, ਬੜੇ ਖੂਬਸੂਰਤ ਕੱਦਾਵਰ ਜਸੀਮ, ਭਾਰੀ ਡੀਲ ਡੌਲ ਦੇ ਬੰਦੇ ਨੂੰ ਵੀ ਅਸੀਂ ਆਖਨੇ ਆਂ, ਵੇਖੋ ਜੀ ਸ਼ੀਂਹ ਜਵਾਨ ਪਿਆ ਹੁੰਦਾ ਹੈ ਜੀ। ਤੇ ਸ਼ੀਂਹ ਸ਼ੇਰ, ਹੁਣ ਪਿਆਰਿਓ ਸ਼ੇਰ ਜੰਗਲ ਦਾ ਬਾਦਸ਼ਾਹ ਹੁੰਦਾ ਹੈ। ਉਹ ਜਿਹੜੀ ਮਰਜ਼ੀ ਖਚਾਰ 'ਚ ਜਾ ਕੇ ਵੜ ਜਾਏ, ਜਿੱਥੇ ਮਰਜ਼ੀ ਪਿਆ ਫਿਰੇ, ਸਾਰਾ ਜੰਗਲ ਹੀ ਉਹਦਾ ਦੇਸ ਹੁੰਦਾ ਹੈ। ਕੋਈ ਖਾਸ ਮਖਸੂਸ ਜਗ੍ਹਾ ਜਿਹੜੀ ਹੈ ਉਹ ਤੇ ਨਹੀਂ ਸ਼ੇਰ ਦੱਸਦਾ ਨਾ ਵੀ ਮੇਰਾ ਸਿਰਫ ਇਹ ਹੀ ਥਾਂ ਜਾਂ ਇਹ ਹੀ ਮੇਰਾ ਘਰ ਹੈ, ਇਹ ਹੀ ਮੇਰਾ ਮਕਾਨ ਹੈ, ਇਹ ਹੀ ਮੇਰੀ ਮਲਕੀਅਤ ਹੈ। ਉਹ ਤਾਂ ਸਾਰੇ ਜੰਗਲ ਦਾ ਬਾਦਸ਼ਾਹ ਹੁੰਦਾ ਹੈ। ਇਹੀ ਹਾਲਾਤ ਸੱਪ ਜਿਹੜਾ ਉਹ ਵੀ ਇੱਕ ਮੂਜ਼ੀ ਜਾਨਵਰ ਹੈ ਔਰ ਬੜਾ ਖੌਫਨਾਕ ਹੈਬਤਨਾਕ ਕੀੜਾ ਹੈ, ਉਹ ਵੀ ਜਿੱਥੇ ਮਰਜ਼ੀ ਪਿਆ ਫਿਰਦਾ। ਤੇ ਫਕੀਰ ਜਿਹੜੇ ਹੁੰਦੇ ਨੇ ਅੱਲਾਹ ਪਾਕ ਦੇ, ਉਹਨਾਂ ਦਾ ਵੀ ਤਕਰੀਬਨ ਇਹਨਾਂ ਸੱਪ ਤੇ ਸ਼ੇਰਾਂ ਵਰਗਾ ਹੀ ਹਾਲ ਹੁੰਦਾ, ਸੈਲਾਨੀ ਹੁੰਦੇ ਨੇ। ਪਿਆਰਿਓ, ਪੂਰੀ ਦੁਨੀਆ ਜੋ ਅੱਲਾਹ ਪਾਕ ਦੀ ਹੈ। ਉਹ ਜਿਵੇਂ ਬੜਾ ਖੂਬਸੂਰਤ ਇੱਕ ਫਾਰਸੀ ਦਾ ਮਕੂਲਾ ਹੈ ਕਿ ਹਰ ਮੁਲਕ ਮੁਲਕ ਮਾਸਤ ਕੇ ਮੁਲਕ ਖੁਦਾਏ ਮਾਸਤ।
ਦੁਨੀਆ ਦਾ ਹਰ ਮੁਲਕ, ਹਰ ਦੇਸ ਮੇਰਾ ਦੇਸ ਹੈ, ਉਹ ਇਸ ਲਈ ਕਿ ਮੇਰੇ ਅੱਲਾ ਦਾ ਉਹ ਦੇਸ ਹੈ। ਅੱਲਾ ਪਾਕ ਦੀ ਜੋ ਇਹ ਪੂਰਾ ਗਲੋਬ ਮਲਕੀਅਤ ਹੈ, ਤੇ ਅੱਲਾ ਦਾ ਫਕੀਰ ਜਿੱਥੇ ਮਰਜ਼ੀ ਪਿਆ ਫਿਰੇ, ਉਹਦਾ ਇੱਕ ਦੇਸ ਨਹੀਂ ਹੁੰਦਾ, ਕੋਈ ਇੱਕ ਮੁਕਾਮ ਨਹੀਂ ਹੁੰਦਾ। ਤੁਸੀਂ ਦੇਖ ਲਵੋ, ਜਿੰਨੇ ਫੁਕਰਾ, ਔਲੀਆ, ਅੱਲਾ ਪਾਕ ਦੇ ਆਸ਼ਿਕ ਹੋਏ ਨੇ ਵੱਡੇ ਵੱਡੇ ਪਿਆਰਿਓ, ਉਹਨਾਂ ਨੇ ਸਿਆਹਤ ਬਹੁਤ ਜ਼ਿਆਦਾ ਕੀਤੀ ਹੈ, ਜਹਾਂ ਗਸ਼ਤ ਹੋਏ ਨੇ, ਪੂਰੀ ਦੁਨੀਆ ਫਿਰਦੇ ਰਹੇ ਨੇ। ਕਿਸੇ ਇੱਕ ਥਾਂ ਤੇ ਉਹ ਮੁਕਾਮ ਕਰਦੇ ਨਹੀਂ। ਇਹ ਵੀ ਦੁਨੀਆਦਾਰਾਂ ਦਾ ਕੰਮ ਹੈ, ਇੱਕ ਜਗ੍ਹਾ ਦੇ ਉੱਤੇ ਮੁਕੀਮ ਹੋ ਜਾਣਾ, ਉੱਥੇ ਹੱਕੇ ਮਲਕੀਅਤ ਜਤਾ ਲੈਣਾ। ਫਕੀਰ ਨੂੰ ਪਤਾ ਹੁੰਦਾ ਕਿ ਮੈਂ ਸੈਰ ਕਰਦਾ ਕਰਦਾ ਇਸ ਦੁਨੀਆ 'ਚ ਆਇਆ, ਇੱਕ ਦਿਹਾੜੇ ਇਸ ਖਾਕਦਾਨ ਨੂੰ ਛੱਡ ਕੇ ਤੇ ਮੈਂ ਅਗਾਂਹ ਅਗਲੀ ਮੰਜ਼ਿਲ ਵੱਲ ਟੁਰ ਜਾਣਾ ਹੈ। ਹੁਣ ਆਪਣੇ ਆਪ ਨੂੰ ਪੂਰਾ ਪੋਰਟਰੇ ਕਰ ਰਿਹਾ ਹੈ ਰਾਂਝਾ, ਇੱਕ ਫਕੀਰ, ਇੱਕ ਜੋਗੀ ਦੀ ਹੈਸੀਅਤ ਦੇ ਨਾਲ ਉਹਨਾਂ ਦੇ ਸਾਹਮਣੇ ਰੱਖ ਰਿਹਾ, ਕਿਉਂਕਿ ਜੋਗੀ ਬਣ ਕੇ ਹੀ ਉਹ ਆਇਆ ਹੈ ਨਾ ਉੱਥੇ, ਰੂਪ ਵਟਾ ਕੇ ਆਇਆ ਹੈ। ਹੁਣ ਉਹ ਜੋਗੀ ਖੁਦ ਨੂੰ ਸਾਬਤ ਕਰਨ ਦੇ ਵਾਸਤੇ ਅਜਿਹੀਆਂ ਗੱਲਾਂ ਕਰ ਰਿਹਾ ਕੁੜੀਆਂ ਦੇ ਸਾਹਮਣੇ, ਉਹਨਾਂ ਨੂੰ ਆਪਣੀ ਅਸਲ ਹਕੀਕਤ ਤੇ ਨਹੀਂ ਨਾ ਦੱਸ ਸਕਦਾ। ਔਰ ਇਹ ਹੀ ਕਹਾਣੀ ਦੀ ਖੂਬਸੂਰਤੀ ਹੈ ਇਸ ਰੁਮਾਨਵੀ ਦਾਸਤਾਨ ਦੀ। ਤੇ ਅਗਲੇ ਮਿਸਰੇ ਦੇ ਵਿੱਚ ਉਹ ਆਂਹਦਾ, ਕੋਈ ਕੂੰਜਾਂ ਵਾਂਗ ਮਮੋਲਿਆਂ ਦੇਸ ਛੱਡੇ, ਅਸਾਂ ਜ਼ਾਤ ਸਿਫਾਤ ਤੇ ਭੇਸ ਕਿਹਾ। ਉਹਨਾਂ ਕੁੜੀਆਂ ਨੂੰ ਆਖਦਾ ਹੈ ਕਿ ਜਿਵੇਂ ਕੂੰਜਾਂ ਤੇ ਮਮੋਲੇ ਤੇ ਦੀਗਰ ਪਰਿੰਦੇ ਰਸ਼ੀਆ ਦੇ ਦੂਰ ਉਫਤਾਦਾ ਬਰਫਾਨੀ ਇਲਾਕਿਆਂ ਦੇ ਵਿੱਚ, ਜਿੱਥੇ ਸਰਦੀਆਂ ਦੇ ਵਿੱਚ ਸਾਹਿਬੋ ਸਮੁੰਦਰ ਵੀ ਜੰਮ ਜਾਂਦੇ ਨੇ, ਉੱਥੋਂ ਹਜ਼ਾਰਹਾ ਮੀਲ ਦਾ ਸਫ਼ਰ ਕਰਕੇ ਤੇ ਗਰਮ ਗਰਮ ਇਲਾਕਿਆਂ ਵੱਲ, ਯਾਨੀ ਸਾਡੇ ਜਿਹੜੇ ਮਮਾਲਿਕ ਨੇ ਏਸ਼ੀਆਈ, ਇੱਧਰ ਆ ਜਾਂਦੇ ਨੇ ਦਾਣਾ ਦੁਨਕਾ ਚੁਗਣ ਲਈ। ਫਿਰ ਇੱਥੇ 4-5 ਮਹੀਨੇ ਬਿਤਾਉਂਦੇ ਨੇ, ਫਿਰ ਇੱਥੋਂ ਵਾਪਸ ਜਾ ਕੇ ਉੱਥੇ ਹੀ ਆਪਣੇ ਇਲਾਕੇ ਦੇ ਵਿੱਚ ਜਾਂਦੇ ਨੇ। ਔਰ ਇਹ ਹਰ ਸਾਲ ਹਰ ਮੌਸਮ ਦੇ ਵਿੱਚ ਸਰਦੀ ਦੇ ਵਿੱਚ ਇਹ ਪ੍ਰੈਕਟਿਸ ਹੁੰਦੀ ਹੈ। ਅੱਲਾਹ ਪਾਕ ਦਾ ਦੇਖੋ ਕੈਸਾ ਨਿਜ਼ਾਮ ਹੈ, ਕਿਸ ਤਰ੍ਹਾਂ ਉਹਦੀ ਕਾਇਨਾਤ ਚੱਲ ਰਹੀ ਹੈ, ਉਹਦੀਆਂ ਮਖਲੂਕਾਂ, ਜਿੰਨੀਆਂ ਵੀ ਮਖਲੂਕਾਤ ਨੇ ਮੇਰੇ ਮਾਲਕ ਦੀਆਂ, ਦੇਖੋ ਕਿਸ ਤਰ੍ਹਾਂ ਹਜ਼ਾਰਹਾ ਮੀਲ ਜਿਹੜਾ ਸਮੁੰਦਰ ਹੈ, ਇਹਦੇ ਉੱਤੇ ਉੱਡ ਕੇ ਉਹ ਪਰਿੰਦੇ ਆਉਂਦੇ ਨੇ ਔਰ ਰਸਤੇ ਦੇ ਵਿੱਚ ਕਿਧਰੇ ਥੱਲੇ ਨਹੀਂ ਉਤਰ ਸਕਦੇ, ਕੋਈ ਖੁਸ਼ਕੀ ਨਹੀਂ, ਕੋਈ ਦਰਖਤ ਨਹੀਂ ਜਿੱਥੇ ਰਾਤ ਬਸੇਰਾ ਕਰ ਲੈਣ। ਕਈ ਪਰਿੰਦੇ ਐਸੇ ਨੇ ਪਿਆਰਿਓ, ਕਈ ਕਈ ਦਿਨ ਤੇ ਰਾਤਾਂ ਮੁਸਲਸਲ ਪ੍ਰਵਾਜ਼ ਕਰਦੇ।
ਉਹਨਾਂ ਦੇ ਵਿੱਚ ਇਹ ਸਾਰੇ ਉਹ ਪਰਿੰਦੇ ਨੇ ਜਿਹੜੇ ਉਹਨਾਂ ਬਰਫਾਨੀ ਇਲਾਕਿਆਂ ਦੇ ਵਿੱਚੋਂ ਟਰੈਵਲ ਕਰਕੇ ਉੱਡ ਕੇ ਇੱਧਰ ਆਉਂਦੇ ਨੇ। ਉਹਨਾਂ ਦੀ ਪੀਰ ਵਾਰਿਸ ਸ਼ਾਹ ਸੈਯਦ ਮੈਂ ਮਿਸਾਲ ਦਿੰਦੇ ਨੇ ਕਿ ਕੂੰਜਾਂ ਵਾਂਗ ਮਮੋਲਿਆਂ ਦੇਸ ਛੱਡੇ। ਫਕੀਰ ਜਿਹੜਾ ਉਹ ਵੀ ਇਸ ਤਰ੍ਹਾਂ ਸੈਲਾਨੀ ਹੁੰਦਾ ਹੈ, ਉਹਦਾ ਕੋਈ ਦੇਸ ਨਹੀਂ। ਅਸਾਂ ਕੂੰਜਾਂ ਤੇ ਮਮੋਲਿਆਂ ਵਾਂਗੂ ਆਪਣਾ ਦੇਸ ਛੱਡ ਛੱਡਿਆ ਹੈ, ਆਪਣਾ ਵਤਨ ਤਿਆਗ ਦਿੱਤਾ ਹੋਇਆ ਹੈ, ਤਰਕ ਕਰ ਦਿੱਤਾ ਹੋਇਆ ਹੈ। ਤੇ ਅਸਾਂ ਜ਼ਾਤ ਸਿਫਾਤ ਤੇ ਭੇਸ ਕਿਹਾ, ਤੇ ਮੇਰੇ ਕੋਲੋਂ ਕੀ ਮੇਰੀ ਜ਼ਾਤ ਪੁੱਛਦੇ ਹੋ ਤੇ ਸਿਫਾਤ ਮੇਰੀਆਂ ਪੁੱਛਦੇ ਹੋ ਵੀ ਮੇਰੇ 'ਚ ਕੀ ਕੀ ਖੂਬੀਆਂ ਨੇ, ਕੀ ਕੀ ਗੁਣ ਨੇ ਤੇ ਕੀ ਮੈਂ ਭੇਸ ਵਟਾ ਕੇ ਇੱਥੇ ਬੈਠਾ। ਕੁੜੀਆਂ ਆਂਹਦੀਆਂ ਹਨ ਨਾ, ਪਿੱਛੇ ਸ਼ੇਰ ਅਜਿਹੇ ਹੈ ਨੇ ਜਿਹਦੇ ਵਿੱਚ ਲੜਕੀਆਂ ਪੁੱਛਦੀਆਂ ਨੇ ਵੀ ਕਿਹਦਾ ਤੈਨੂੰ ਗਮ ਲੱਗਾ ਹੋਇਆ ਏ, ਤੂੰ ਕਿਹਦਾ ਪੁੱਤਰ ਏਂ, ਐਡਾ ਖੂਬਸੂਰਤ ਜਵਾਨ, ਉਸ ਮਾਂ ਤੇ ਕੀ ਬੀਤੀ ਹੋਣੀ ਏ ਜਿਹਦਾ ਜਵਾਨ ਸ਼ੇਰ ਵਰਗਾ ਪੁੱਤਰ ਫਕੀਰ ਹੋ ਗਿਆ ਹੋਇਆ ਏ ਤੇ ਜੋਗੀ ਬਣ ਕੇ ਧੱਕੇ ਖਾਂਦਾ ਫਿਰਦਾ ਏ। ਇਹ ਸਾਰੇ ਸਵਾਲਾਤ ਕੁੜੀਆਂ ਪਿੱਛੇ ਜਿਹੜੇ ਅਸ਼ਆਰ ਨੇ ਉਹਨਾਂ ਦੇ ਵਿੱਚ ਕਰਦੀਆਂ ਨੇ ਰਾਂਝੇ ਤੋਂ। ਹੁਣ ਉਹ ਝੁੰਡ ਵੀ ਪਿਆ ਛੁਡਾਉਂਦਾ ਏ ਆਪਣੀ ਤੇ ਆਪਣੀ ਹਕੀਕਤ ਵੀ ਨਹੀਂ ਦੱਸਦਾ ਪਿਆ, ਤੇ ਇਹੋ ਹੀ ਉਹਨਾਂ ਨੂੰ ਬਾਵਰ ਕਰਵਾਉਂਦਾ ਹੈ ਪਿਆ, ਯਕੀਨ ਦਹਾਨੀ ਪਿਆ ਕਰਵਾਉਂਦਾ ਹੈ ਕਿ ਮੈਂ ਫਕੀਰ ਹਾਂ, ਦਰਵੇਸ਼ ਹਾਂ, ਜੋਗੀ ਹਾਂ ਅੱਲਾ ਦਾ। ਪਿਆਰਿਓ, ਅਗਲੇ ਜਿਹੜੇ ਸ਼ੇਰ ਨੇ ਉਹਨਾਂ ਦੇ ਵਿੱਚ ਪੀਰ ਵਾਰਿਸ ਸ਼ਾਹ ਸੈਯਦ ਹੋਰੀ ਲਿਖਦੇ ਨੇ ਕਿ ਵਤਨ ਦਮਾਂ ਦੇ ਨਾਲ ਤੇ ਜ਼ਾਤ ਜੋਗੀ, ਸਾਨੂੰ ਸਾਕ ਕਬੀਲੜਾ ਖੇਸ਼ ਕਿਹਾ। ਵਤਨ ਦਮਾਂ ਦੇ ਨਾਲ ਤੇ ਜ਼ਾਤ ਜੋਗੀ। ਦਮ ਆਖਦੇ ਨੇ ਦੌਲਤ ਨੂੰ ਵੀ ਤੇ ਦਮ ਆਖਦੇ ਨੇ ਸਾਹ ਨੂੰ ਵੀ ਤੇ ਦਮ ਅਰਬੀ ਚ ਆਖਦੇ ਨੇ ਖੂਨ ਨੂੰ ਵੀ। ਵਤਨ ਦਮਾਂ ਦੇ ਨਾਲ ਤੇ ਜ਼ਾਤ ਜੋਗੀ। ਰਾਂਝਾ ਜੋਗੀ ਉਹਨਾਂ ਕੁੜੀਆਂ ਨੂੰ ਆਖਦਾ ਹੈ ਕਿ ਸਾਡਾ ਉਹੀਓ ਹੀ ਵਤਨ ਹੁੰਦਾ ਜਿੱਥੇ ਅਸੀਂ ਬਹਿ ਜਾਈਏ। ਇੱਥੇ ਹੁਣ ਬੈਠਾ ਵਾਂ, ਇੱਥੇ ਸਾਹ ਪਿਆ ਲੈਣਾ, ਇਹ ਹੀ ਮੇਰਾ ਵਤਨ ਹੈ। ਜਿੱਥੇ ਮੈਂ ਪਥੱਲਾ ਮਾਰਿਆ ਹੋਇਆ ਏ, ਇਹ ਮੇਰਾ ਹੀ ਦੇਸ ਹੈ। ਫਕੀਰ ਦਾ ਉਹੀਓ ਹੀ ਵਤਨ ਹੁੰਦਾ ਹੈ ਜਿੱਥੇ ਉਹ ਮੌਜੂਦ ਹੋਵੇ, ਜਿੱਥੇ ਉਹਦਾ ਵਜੂਦ ਹੋਵੇ, ਜਿੱਥੇ ਉਹ ਸਾਹ ਲੈ ਰਿਹਾ, ਜ਼ਿੰਦਗੀ ਪੂਰੀ ਕਰਨ ਡਿਆ, ਵਕਤ ਬਿਤਾ ਰਿਹਾ। ਵਤਨ ਦਮਾਂ ਦੇ ਨਾਲ ਤੇ ਜ਼ਾਤ ਜੋਗੀ। ਜੋਗੀ ਪਿਆਰਿਓ ਆਖਦੇ ਨੇ ਅਜਿਹੇ ਬੰਦੇ ਨੂੰ ਜਿਹੜਾ ਧਿਆਨ ਗਿਆਨ ਪੂਰੀ ਯਕਸੂਈ ਦੇ ਨਾਲ ਉਹਦਾ ਦਿਲ ਜਿਹੜਾ ਉਹ ਸੱਚੇ ਸਾਹਿਬ ਦੇ ਇਸ਼ਕ ਹਕੀਕੀ ਦੇ ਵਿੱਚ ਖੁੱਭਾ ਤੇ ਰੁੱਝਾ ਹੋਵੇ, ਉਹਨੂੰ ਜੋਗੀ ਆਖਿਆ ਜਾਂਦਾ ਹੈ। ਜੋਗੀ ਦੇ ਹੋਰ ਵੀ ਬਹੁਤ ਸਾਰੇ ਮਤਲਬ ਨੇ। ਪੈਵਸਤ ਹੋ ਜਾਣ ਵਾਲੀ ਚੀਜ਼, ਵਿਸਾਲ, ਵਸਲ ਕਿਸੇ ਦਾ ਹਾਸਲ ਹੋ ਜਾਣਾ, ਪੈਵੰਦ, ਇਹਦਾ ਮਤਲਬ ਵੀ ਜੋਗੀ ਹੁੰਦਾ ਹੈ। ਜੋਗ ਪਿਆਰਿਓ ਢੱਗਿਆਂ ਦੀ ਵੀ ਹੁੰਦੀ ਹੈ। ਤੇ ਬਾਬਾ punjabi ਡਾਕਟਰ ਫਕੀਰ ਮੁਹੰਮਦ ਫਕੀਰ ਮਰਹੂਮ ਮਗਫੂਰ ਇੱਥੇ ਤਰਜਮਾ ਇਹ ਕਰਦੇ ਹੁੰਦੇ ਸਨ ਕਿ ਜੋਗੀ ਤੋਂ ਮੁਰਾਦ ਅੱਲਾਹ ਪਾਕ ਸੱਚੇ ਸਾਹਿਬ ਦੇ ਇਸ਼ਕ ਦੀ ਪੰਜਾਲੀ ਦੇ ਵਿੱਚ, ਜਿਵੇਂ ਪੰਜਾਲੀ ਦੇ ਵਿੱਚ ਦੋ ਢੱਗੇ ਦੁਨੀਆ ਦੇ ਵਿੱਚ ਜੋਤਦੇ ਨੇ ਸਾਡੇ ਕਿਸਾਨ, ਤੇ ਉਹਨੂੰ ਜੋਗ ਆਖਦੇ ਨੇ। ਦੋ ਢੱਗੇ ਜੋ ਕੇ ਹਲ ਵਾਹਣ ਜਾਂਦੇ ਨੇ ਤੇ ਆਖਦੇ ਨੇ ਜੋਗ। ਤੇ ਬਾਬਾ ਜੀ ਫਰਮਾਉਂਦੇ ਹੁੰਦੇ ਸਨ ਕਿ ਅੱਲਾ ਦੇ ਇਸ਼ਕ ਦੀ ਪੰਜਾਲੀ ਦੇ ਵਿੱਚ ਇੱਕ ਪਾਸੇ ਆਪ ਜੁਪਾ ਹੋਵੇ ਤੇ ਇੱਕ ਪਾਸੇ ਉਹਦਾ ਪੀਰ ਜੁਪਾ ਹੋਵੇ, ਮੁਰਸ਼ਦ ਜਿਹੜਾ ਉਹਨੂੰ ਰੁਸ਼ਦ ਦੀ ਹਦਾਇਤ ਦੇਵੇ, ਨੇਕੀ ਦੇ ਪਾਸੇ ਲੈ ਕੇ ਅੱਲਾਹ ਪਾਕ ਦੇ ਪਾਸੇ ਲੈ ਕੇ ਜਾ ਰਿਹਾ ਹੋਵੇ। ਉਹ ਬੰਦਾ ਜਿਹੜਾ ਆਪਣੇ ਮੁਰਸ਼ਦ ਦੇ ਨਾਲ ਇਸ਼ਕ ਰੱਬੀ ਦੀ ਪੰਜਾਲੀ ਦੇ ਵਿੱਚ ਸਿਰ ਦੇ ਕੇ ਜੁਪਾ ਹੋਵੇ, ਉਹਨੂੰ ਵੀ ਜੋਗੀ ਆਖਦੇ ਨੇ। ਇਹ ਬਾਬਾ ਜੀ ਇਸ ਤਰ੍ਹਾਂ ਵੰਡ ਤੇ ਤਾਰੀਫ ਕਰਦੇ ਹੁੰਦੇ ਸਨ। ਸੋ ਪਿਆਰਿਓ, ਰਾਂਝਾ ਪਿਆ ਉਹਨਾਂ ਕੁੜੀਆਂ ਨੂੰ ਇਹ ਆਖਦਾ ਹੈ ਭਈ ਵਤਨ ਦਮਾਂ ਦੇ ਨਾਲ ਤੇ ਜ਼ਾਤ ਜੋਗੀ, ਸਾਨੂੰ ਸਾਕ ਕਬੀਲੜਾ ਖੁਏਸ਼ ਕਿਆ। ਜਿੱਥੇ ਅਸੀਂ ਮੌਜੂਦ ਹੁੰਨੇ ਆ, ਜਿੱਥੇ ਬਹਿ ਕੇ ਸਾਹ ਲੈ ਰਹੇ ਹੁੰਨੇ ਆ, ਸਾਡਾ ਉਹੀ ਵਤਨ ਹੁੰਦਾ ਹੈ। ਜ਼ਾਤ ਸਾਡੀ ਜੋਗੀ ਹੈ ਕਿ ਸਾਹਿਬ ਦੇ ਨਾਲ ਪੈਵਸਤ ਹਾਂ, ਉਹਦੇ ਵਸਲ ਦੇ ਵਾਸਤੇ ਕੋਸ਼ਿਸ਼ਾਂ ਕਰ ਰਹੇ ਹਾਂ, ਤੇ ਸਾਨੂੰ ਸਾਕ ਕਬੀਲੜਾ ਖੇਸ਼ ਕਿਹਾ। ਸਾਡਾ ਤੇ ਨਾ ਕੋਈ ਸਾਕ ਹੈ ਅੱਲਾਹ ਪਾਕ ਤੋਂ ਇਲਾਵਾ, ਨਾ ਕੋਈ ਕਬੀਲਾ ਹੈ ਤੇ ਨਾ ਖੁਏਸ਼। ਮੈਨੇ ਖੁਏਸ਼ ਦਾ ਲਫ਼ਜ਼ੀ ਤਰਜਮਾ ਤੇ ਹੁੰਦਾ ਦਮਾਦ, ਜਵਾਈ। ਯਾਨੀ ਇਹ ਬੜਾ ਇੱਕ ਨਾਜ਼ੁਕ ਤੇ ਬੜਾ ਪੱਕਾ ਪੀਡਾ ਰਿਸ਼ਤਾ ਹੁੰਦਾ ਹੈ। ਸਾਡੇ ਦੇਸ਼ ਪੰਜਾਬ ਵਿੱਚ ਧੀਆਂ ਜਿੱਥੇ ਦਿੱਤੀਆਂ ਹੁੰਦੀਆਂ ਨੇ, ਦਮਾਦ ਦੀ ਅਸੀਂ ਬੜੀ ਇੱਜ਼ਤ ਕਰਨੇ ਆ। ਲੇਕਿਨ ਪਿਆਰਿਓ, ਤੁਸੀਂ ਦੇਖੋ ਨਾ, ਸਾਡੇ ਇਸੇ ਪੰਜਾਬ ਦੇ ਵਿੱਚ ਮੁਸਲਮਾਨਾਂ ਦੀ ਸਭ ਤੋਂ ਆਲਾ ਤੇ ਅਰਫਾ ਜ਼ਾਤ ਸੈਯਦ ਹੁੰਦੀ ਏ। ਮੁਸਲਮਾਨਾਂ 'ਚ ਸਾਦਾਤ ਦਾ ਅਸੀਂ ਬੜਾ ਅਦਬ ਕਰਨੇ ਆਂ, ਆਲੇ ਨਬੀ ਔਲਾਦ ਅਲੀ ਜੋ ਜਾਣਨੇ ਆ ਉਹਨਾਂ ਨੂੰ। ਇਸੇ ਤਰ੍ਹਾਂ ਹਿੰਦੂ ਬੜੀ ਵੱਡੀ ਤਾਦਾਦ ਵਿੱਚ ਸਾਡੇ ਇਸ ਬਰਰੇ ਸਗੀਰ ਵਿੱਚ ਵਸਦੇ ਸਨ, ਉਹਨਾਂ 'ਚ ਬ੍ਰਾਹਮਣ ਬੜੀ ਉੱਚੀ ਉਹਨਾਂ ਦੀ ਜ਼ਾਤ ਹੈ। ਚੌਵਾਂ ਉਹਨਾਂ ਦੀਆਂ ਜਿਹੜੀਆਂ ਜ਼ਾਤਾਂ ਨੇ, ਉਹਨਾਂ ਦੇ ਵਿੱਚ ਸਭ ਤੋਂ ਬੁਲੰਦ ਜ਼ਾਤ, ਉਹ ਉੱਚੇ ਮਰਤਬੇ ਵਾਲੀ, ਉਹ ਸਮਝਦੇ ਨੇ ਬ੍ਰਾਹਮਣ ਨੇ। ਲੇਕਿਨ ਫਕੀਰ ਤੇ ਆਪਣੇ ਆਪ ਨੂੰ ਬ੍ਰਾਹਮਣ ਜਾਂ ਸੈਯਦ ਵੀ ਨਹੀਂ ਨਾ ਅਖਵਾ ਸਕਦਾ। ਸੰਤ ਹਿੰਦੂਆਂ 'ਚ ਹੋਵੇ, ਭਗਤ ਸਿੱਖਾਂ ਦਾ ਕੋਈ ਹੋਵੇ, ਗੁਰੂ ਹੋਵੇ, ਜਾਂ ਮੁਸਲਮਾਨਾਂ ਦਾ ਕੋਈ ਅੱਲਾਹ ਪਾਕ ਦਾ ਵਲੀ ਹੋਵੇ, sufi ਹੋਵੇ, ਉਹਨਾਂ ਦੀਆਂ ਜ਼ਾਤਾਂ ਨਹੀਂ ਹੁੰਦੀਆਂ, ਉਹ ਜ਼ਾਤ ਤੋਂ ਉੱਤੇ ਨਿਕਲ ਜਾਂਦੇ ਨੇ, ਆਪਣੇ ਆਪ ਦੀ ਨਫੀ ਕਰਦੇ ਨੇ। ਹਜ਼ੂਰ ਬੁੱਲ੍ਹੇ ਸ਼ਾਹ ਸੈਯਦ ਨਹੀਂ ਫਰਮਾਂਦੇ, ਚੱਲ ਬੁੱਲ੍ਹਿਆ ਚੱਲ ਉੱਥੇ ਵਸੀਏ ਜਿੱਥੇ ਸਾਰੇ ਹੀ ਹੋਵਣ ਅੰਨ੍ਹੇ, ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਵੇਖੋ ਨਾ, ਅਸੀਂ ਤੇ ਪਿਆਰਿਓ ਕਦੀ ਕਿਸੇ ਨੂੰ ਕਮੀ ਜਾਂ ਕਮੀਨ ਜ਼ਾਤ ਨਹੀਂ ਆਖਦੇ। ਅਸਤਗਫਿਰੁੱਲਾਹ, ਅਸਤਗਫਿਰੁੱਲਾਹ। ਅੱਲਾਹ ਪਾਕ ਦੇ ਹਰ ਇਨਸਾਨ ਬੜੇ ਹੀ ਮੁਹਤਰਮ, ਮੁਵੱਕਰ, ਮੁਫੱਖਰ ਔਰ ਮੁਅੱਜ਼ਜ਼ ਵੀ ਨੇ ਔਰ ਬਰਾਬਰ ਨੇ। ਅਸੀਂ ਕਦੀ ਕਿਸੇ ਇਨਸਾਨ ਨੂੰ ਮਾੜਾ ਮੈਂ ਕਮ ਸੇ ਕਮ ਨਹੀਂ ਸਮਝਦਾ ਕਦੀ ਵੀ, ਅਸਤਗਫਿਰੁੱਲਾਹ। ਲੇਕਿਨ ਮੈਂ ਉਂਝ ਅਰਜ਼ ਕਰ ਰਿਹਾ ਕਿ ਇੱਥੇ ਚੂੰਕਿ ਜ਼ਾਤ ਪਾਤ ਦਾ ਹੈ ਤਾਂ ਸਹੀ ਹੈ ਨਾ ਜੀ ਰੌਲਾ ਸਬ ਕੰਟੀਨੈਂਟ ਵਿੱਚ, ਤੇ ਦੇਖੋ ਕਿ ਸੈਯਦ ਜਿਹੜੇ ਸਭ ਤੋਂ ਵੱਡੀ ਜ਼ਾਤ ਵਾਲੇ ਨੇ, ਬਾਬਾ ਜੀ ਬੁੱਲ੍ਹੇ ਸ਼ਾਹ ਸੈਯਦ, ਉਹ ਵੀ ਪਏ ਆਪਣੀ ਨਫੀ ਕਰਦੇ ਨੇ। ਆਂਹਦੇ ਨੇ, ਚੱਲ ਬੁੱਲ੍ਹਿਆ ਉੱਥੇ ਚੱਲ ਕੇ ਵਸੀਏ ਜਿੱਥੇ ਨਾ ਕੋਈ ਸਾਨੂੰ ਜਾਣਦਾ ਹੋਵੇ, ਨਾ ਸਾਡੀ ਜ਼ਾਤ ਨੂੰ ਪਛਾਣਦਾ ਹੋਵੇ। ਸੈਯਦ ਕਰਕੇ ਸਾਡੀ ਇੱਜ਼ਤ ਨਾ ਕੋਈ ਕਰੇ। ਜੇ ਕਿਸੇ ਸਾਡੀ ਕੋਈ ਆਦਰ, ਕੋਈ ਸਤਿਕਾਰ ਕਰਨਾ ਵੀ ਹੈ ਤੇ ਬਹਿਸੀਅਤ ਇਨਸਾਨ ਕਰੇ, ਸਾਡੇ ਕਾਰਜ ਵੇਖ ਕੇ ਕਰੇ, ਸਾਡੇ ਗੁਣ ਵੇਖ ਕੇ ਕਰੇ, ਅਸੀਂ ਇੱਜ਼ਤ ਦੇ ਕਾਬਲ ਹਾਂ ਤੇ ਸਾਡੀ ਇੱਜ਼ਤ ਕਰੇ, ਇਸ ਵਾਸਤੇ ਨਾ ਕਰੇ ਕਿ ਅਸੀਂ ਸੈਯਦ ਦੀ ਆਲ ਆਂ। ਦੇਖੋ ਨਾ, ਯਾਨੀ ਫਕੀਰ ਖੁਦ ਦੀ ਨਫੀ ਕਰਦਾ ਹੈ। ਉਹ ਹਰ ਥਾਂ ਮੰਨਦਾ ਜੋ ਮੌਜੂਦ ਸਿਰਫ ਮੰਨਦਾ ਹੀ ਉਹਨੂੰ ਹੈ, ਵਾਜਿਬੁਲ ਵਜੂਦ ਅੱਲਾਹ ਪਾਕ ਨੂੰ ਮੰਨਦਾ ਹੈ। ਆਪਣੇ ਆਪ ਨੂੰ ਤੇ ਉਹ ਸਮਝਦਾ ਹੈ ਕਿ ਇੱਕ ਖਾਬ ਖਿਆਲ ਹੈ। ਆਲਮ ਤਮਾਮ ਹਲਕਾ ਦਾਮੇ ਖਿਆਲ ਹੈ। ਮੈਂ ਅੱਜ ਹੈ ਵਾਂ, ਕੱਲ੍ਹ ਨਹੀਂ ਹੋਣਾ, ਮੈਂ ਤੇ ਹੈ ਹੀ ਨਹੀਂ। ਫਿਰ ਇਹਦਾ ਮਤਲਬ ਹੈ ਕਦੀ ਨਾ ਕਦੀ ਜੋ ਨਹੀਂ ਹੋਣਾ ਤੇ ਅੱਜ ਹੀ ਆਪਣੇ ਆਪ ਨੂੰ ਨਫੀ ਕਰ ਦਿਓ। ਮੂਤੂ ਕਬਲਾ ਅਨ ਤਮੂਤੂ, ਇਹ ਹੀ ਫੁਕਰਾ ਦੀ ਟਰਮ ਹੈ। ਸੋ ਪਿਆਰਿਓ, ਇੱਥੇ ਪੀਰ ਵਾਰਿਸ ਸ਼ਾਹ ਸੈਯਦ ਰਾਂਝੇ ਦੇ ਮੂੰਹੋਂ ਪਏ ਆਖਦੇ ਨੇ ਭਈ ਵਤਨ ਦਮਾਂ ਦੇ ਨਾਲ ਤੇ ਜ਼ਾਤ ਜੋਗੀ, ਸਾਨੂੰ ਸਾਕ ਕਬੀਲੜਾ ਖੇਸ਼ ਕਿਹਾ। ਜਿਹੜਾ ਵਤਨ ਤੇ ਜ਼ਾਤ ਵੱਲ ਧਿਆਨ ਰੱਖੇ, ਦੁਨੀਆਦਾਰ ਹੈ ਉਹ ਦਰਵੇਸ਼ ਕਿਹਾ। ਯਾਨੀ ਦੇਖੋ, ਸੈਯਦ ਪਾਕ ਆਪਣੇ ਪਹਿਲੇ ਮਿਸਰੇ 'ਚ ਆਖੀ ਹੋਈ ਗੱਲ ਨੂੰ ਹੋਰ ਪਏ ਨਖੇੜਦੇ। ਜਿਹੜਾ ਵਤਨ ਤੇ ਜ਼ਾਤ ਵੱਲ ਧਿਆਨ ਰੱਖੇ, ਦੁਨੀਆਦਾਰ ਹੈ ਉਹ ਦਰਵੇਸ਼ ਕਿਹਾ। ਉਹ ਫਿਰ ਦਰਵੇਸ਼ ਨਹੀਂ ਜਿਹੜਾ ਵਤਨ ਤੇ ਆਪਣੀ ਜ਼ਾਤ, ਇਹਨਾਂ ਦੋਵਾਂ ਚੀਜ਼ਾਂ ਵੱਲ ਧਿਆਨ ਪਿਆ ਕਰਦਾ।
ਆਸ਼ਿਕ ਦਾ ਕਿਹੜਾ ਵਤਨ ਹੁੰਦਾ ਹੈ? ਤੇ ਅੱਲਾਹ ਪਾਕ ਦੇ ਆਸ਼ਿਕ ਦਾ ਕੋਈ ਦੇਸ, ਕੋਈ ਮੁਲਕ, ਕੋਈ ਇਲਾਕਾ ਨਹੀਂ ਹੁੰਦਾ। ਜਿੱਥੇ ਰੱਬ ਰੱਖੇ ਉੱਥੇ ਵੇਲਾ ਟਪਾਓ, ਜਦੋਂ ਰੱਬ ਸੱਦੇ ਉਹਦੀ ਖਿਦਮਤ ਵਿੱਚ ਬਿਸਮਿੱਲਾ ਕਰਕੇ ਹਾਜ਼ਰ ਹੋ ਜਾਓ। ਫੁਕਰਾ ਤੇ ਪਿਆਰਿਓ ਸਾਰੀ ਹਯਾਤੀ ਲੋਕਾਂ ਨੂੰ ਵੀ ਇਹੀ ਆਖਦੇ ਨੇ ਤੇ ਆਪੂੰ ਵੀ ਅੱਲਾਹ ਪਾਕ ਨੂੰ ਮਿਲਣ ਦੀ ਤਿਆਰੀ ਕਰਦੇ ਨੇ, ਯਾਨੀ ਮੌਤ ਦੀ। ਮਰਨ ਤੋਂ ਬਾਅਦ ਹੀ ਜੰਨਤਾਂ ਮਿਲਣੀਆਂ ਨੇ ਨਾ, ਮਰਨ ਤੋਂ ਬਾਅਦ ਹੀ ਵਿਸਾਲ ਹੋਣਾ ਹੈ, ਮਰਨ ਤੋਂ ਬਾਅਦ ਹੀ ਮੁਲਾਕਾਤ ਹੋਣੀ ਹੈ, ਅੱਲਾਹ ਪਾਕ ਦੇ ਸੱਚੇ ਸਾਹਿਬ ਦਾ ਦੀਦਾਰ ਹੋਣਾ ਹੈ, ਅੱਲਾਹ ਪਾਕ ਦੇ ਫਰਿਸ਼ਤਿਆਂ ਇਸਤਕਬਾਲ ਕਰਨੇ ਨੇਕਾਂ ਲੋਕਾਂ ਦੇ। ਇਸ ਲਈ ਉਹ ਮੁਕੀਮ ਨਹੀਂ ਹੁੰਦੇ। ਤੁਹਾਡੀ ਖਿਦਮਤ ਚ ਅਰਜ਼ ਕੀਤੀ ਹੈ, ਦੁਨੀਆਦਾਰੀ ਦੇ ਵਿੱਚ ਇੰਨਾ ਸ਼ਗਫ ਹੀ ਨਹੀਂ ਰੱਖਦੇ। ਇਹੋ ਹੀ ਗੱਲ ਪੀਰ ਵਾਰਿਸ ਸ਼ਾਹ ਰਾਂਝੇ ਦੇ ਮੂੰਹੋਂ ਪਏ ਅਖਵਾਉਂਦੇ ਨੇ, ਰਾਂਝੇ ਜੋਗੀ ਦੇ ਮੂੰਹੋਂ, ਕਿਉਂਕਿ ਉਹ ਜੋਗੀ ਹੈ, ਉਹ ਫਕੀਰ ਹੈ ਇਸ ਵੇਲੇ, ਤੇ ਫੁਕਰਾ ਦੀ, ਜੋਗੀਆਂ ਦੀ, ਵਲੀਆਂ, ਗੌਸਾਂ, ਕੁਤਬਾਂ ਦੀ, ਅੱਲਾ ਦੇ ਪਿਆਰਿਆਂ ਦੀ ਤਰਜਮਾਨੀ ਹੋ ਰਹੀ ਹੈ ਰਾਂਝੇ ਦੇ ਮੂੰਹੋਂ, ਉਹਦੀ ਜ਼ੁਬਾਨੀ। ਕਰਵਾ ਕੌਣ ਰਿਹਾ? ਪੀਰ ਵਾਰਿਸ ਸ਼ਾਹ ਸੈਯਦ। ਜਿਹੜਾ ਵਤਨ ਤੇ ਜ਼ਾਤ ਵੱਲ ਧਿਆਨ ਰੱਖੇ, ਦੁਨੀਆਦਾਰ ਹੈ ਉਹ ਦਰਵੇਸ਼ ਕਿਹਾ। ਤੇ ਆਖਰੀ ਸ਼ੇਰ ਦੇ ਵਿੱਚ ਪੀਰ ਵਾਰਿਸ ਸ਼ਾਹ ਸੈਯਦ ਰਾਂਝੇ ਦੇ ਮੂੰਹੋਂ ਪਿਆ ਅਖਵਾਉਂਦੇ ਨੇ ਕਿ ਦੁਨੀਆ ਨਾਲ ਪੈਵੰਦ ਹੈ ਅਸਾਂ ਕਿਹਾ, ਦੁਨੀਆ ਨਾਲ ਪੈਵੰਦ ਹੈ ਅਸਾਂ ਕਿਹਾ, ਪੱਥਰ ਜੋੜਨਾ ਨਾਲ ਸਰੇਸ਼ ਕਿਹਾ। ਜਿਵੇਂ ਪੱਥਰ ਸਰੇਸ਼ ਲਾ ਕੇ ਨਹੀਂ ਨਾ ਜੋੜਿਆ ਜਾ ਸਕਦਾ, ਉਸੇ ਤਰ੍ਹਾਂ ਬੈਨਹੀ ਸਗਵਾਂ, ਉਸੇ ਤਰ੍ਹਾਂ ਹੀ ਸਾਡਾ ਇਸ ਦੁਨੀਆ ਦੇ ਨਾਲ ਕੋਈ ਜੋੜ ਮੇਲ ਨਹੀਂ। ਫਕੀਰ ਦਾ ਤੇ ਦੁਨੀਆ ਦਾ ਕਿਸੇ ਤਰ੍ਹਾਂ ਨਿਭਾ ਨਹੀਂ ਹੋ ਸਕਦਾ, ਕੋਈ ਸੰਬੰਧ ਨਹੀਂ ਹੋ ਸਕਦਾ, ਕੋਈ ਤਾਲੁਕ ਕਾਇਮ ਨਹੀਂ ਹੋ ਸਕਦਾ, ਕੋਈ ਰਿਸ਼ਤੇਦਾਰੀ ਨਹੀਂ ਹੋ ਸਕਦੀ। ਦਾਨਿਸ਼ਮੰਦਾਂ ਦਾ ਕੰਮ ਨਹੀਂ ਇਸ ਦੁਨੀਆ ਤੇ ਦਿਲ ਲਾਉਣਾ। ਇਸ ਵਹੁਟੀ 100 ਖਾਵੰਦ ਕੀਤੇ, ਜੋ ਕੀਤਾ ਸੋ ਖਾਣਾ। ਇਸ ਦੁਨੀਆ ਨਾਲ ਤੇ ਜਿਹਨੇ ਦਿਲ ਲਾਇਆ ਪਿਆਰਿਓ, ਇੱਕ ਦਿਨ ਆਇਆ ਇਹ ਉਹਨੂੰ ਖਾ ਗਈ ਏ, ਉਹ ਮਰ ਗਿਆ। ਤੇ ਮਰ ਕੇ ਜਿਹਦੇ ਕੋਲ ਜਾਣਾ ਹੈ ਉਹਦੇ ਮੁਲਾਕਾਤ ਦੇ ਸ਼ੌਕ ਕਿਉਂ ਨਾ ਕਰੀਏ, ਉਹਦੀ ਮੁਲਾਕਾਤ ਦੀ ਤਿਆਰੀ ਕਿਉਂ ਨਾ ਕਰੀਏ। ਇਹ ਫੁਕਰਾ ਸਾਨੂੰ ਦੱਸਦੇ ਨੇ। ਤੇ ਵਾਰਿਸ ਸ਼ਾਹ ਸੈਯਦ ਇੱਥੇ ਕੀ ਪਏ ਲਿਖਦੇ ਨੇ? ਲਿਖਦੇ ਸੈਯਦ ਨੇ ਪਏ, ਤੇ ਕਰੈਕਟਰ ਰਾਂਝਾ ਹੈ, ਜਿਹਦੇ ਮੂੰਹ ਚੋਂ ਗੱਲਾਂ ਪਈਆਂ ਨਿਕਲਦੀਆਂ ਨੇ। ਤੇ ਗੱਲਾਂ ਕਿਹਦੀਆਂ ਨੇ? ਸੈਯਦ ਦੀਆਂ। ਕਢਾਂਦਾ ਕੌਣ ਹੈ ਪਿਆ? ਸੈਯਦ, ਰਾਂਝੇ ਦੇ ਮੂੰਹ। ਤੇ ਦੁਨੀਆ ਨਾਲ ਪੈਵੰਦ ਹੈ ਅਸਾਂ ਕਿਹਾ, ਪੱਥਰ ਜੋੜਨਾ ਨਾਲ ਸਰੇਸ਼ ਕਿਹਾ, ਸਭ ਖਾਕ ਦਰ ਖਾਕ ਫਨਾ ਹੋਣਾ, ਵਾਰਿਸ ਸ਼ਾਹ ਫਿਰ ਤਿਨਾਂ ਨੂੰ ਕੇਸ਼ ਕਿਹਾ। ਪਿਆਰਿਓ, ਬੜਾ ਹੀ ਲਾਫਾਨੀ ਮਿਸਰਾ ਆਖਰੀ ਜਿਹੜਾ ਪੀਰ ਵਾਰਿਸ ਸ਼ਾਹ ਸੈਯਦ ਹੋਰਾਂ ਦਾ ਕਿ ਸਭ ਖਾਕ ਦਰ ਖਾਕ ਫਨਾ ਹੋਣਾ, ਕੁੱਲੁ ਮਨ ਅਲੈਹਾ ਫਾਨ ਵਾ ਯਬਕਾ ਵਜਹੁ ਰੱਬਿਕਾ ਜ਼ੁਲ ਜਲਾਲ ਵਲ ਇਕਰਾਮ। ਇੱਕ ਦਿਨ ਅਜਿਹਾ ਆਏਗਾ, ਹਰ ਸ਼ੈ ਜੋ ਕੁਝ ਵੀ ਇਸ ਖਾਕਦਾਨ ਦੇ ਉੱਤੇ ਵੇ, ਜੋ ਕੁਝ ਖਲਕਿਆ ਗਿਆ, ਤਖਲੀਕ ਕੀਤਾ ਗਿਆ ਸਾਹਿਬ ਵੱਲੋਂ, ਹਰ ਸ਼ੈ ਫਨਾ ਹੋ ਜਾਏਗੀ ਔਰ ਸਿਰਫ ਅੱਲਾਹ ਪਾਕ ਸੱਚਾ ਸਾਹਿਬ ਅਕੇਲਾ। ਅੱਲਾਹ ਪਾਕ ਤੇ ਅਬਦ ਤੋਂ ਵੀ ਆਖਰ ਤੱਕਰ ਉਹਨਾਂ ਰਹਿਣਾ ਤੇ ਅਜ਼ਲ ਤੋਂ ਵੀ ਪਹਿਲੇ ਦੇ ਉਹ ਹੈ ਨੇ। ਅੱਲਾਹ ਪਾਕ ਹੀ ਤੇ ਹੈ ਸਨ। ਜਦੋਂ ਕੁਝ ਨਹੀਂ ਸੀ ਉਦੋਂ ਵੀ ਅੱਲਾਹ ਪਾਕ ਹੀ ਸਨ, ਜਦੋਂ ਕੁਝ ਨਹੀਂ ਰਹਿਣਾ ਉਦੋਂ ਵੀ ਸ਼ਹਿਨਸ਼ਾਹ ਤੇ ਫਿਰ ਰਹਿਣਾ ਹੀ ਹੈ। ਮੌਤ ਨੂੰ ਵੀ ਮੌਤ ਆ ਜਾਏਗੀ, ਤਮਾਮ ਫਰਿਸ਼ਤਿਆਂ ਨੂੰ ਵੀ, ਤਮਾਮ ਮਖਲੂਕਾਤ ਮਰ ਜਾਣਗੀਆਂ, ਅੱਲਾਹ ਪਾਕ ਰਹਿ ਜਾਏਗਾ। ਨਾ ਥਾ ਕੁਛ ਤੋ ਖੁਦਾ ਥਾ, ਕੁਛ ਨਾ ਹੋਤਾ ਤੋ ਖੁਦਾ ਹੋਤਾ, ਡੁਬੋਇਆ ਮੁਝਕੋ ਹੋਣੇ ਨੇ, ਨਾ ਹੋਤਾ ਮੈਂ ਤੋ ਕਿਆ ਹੋਤਾ। ਸੋ ਪਿਆਰਿਓ, ਇਸ ਆਪਣੇ ਕਤੇ ਦੇ ਆਖਰੀ ਮਿਸਰੇ ਦੇ ਵਿੱਚ ਪੀਰ ਵਾਰਿਸ ਸ਼ਾਹ ਸੈਯਦ ਪਏ ਫਰਮਾਉਂਦੇ ਨੇ ਵੀ ਸਭ ਖਾਕ ਦਰ ਖਾਕ ਫਨਾ ਹੋਣਾ, ਵਾਰਿਸ ਸ਼ਾਹ ਫਿਰ ਤਿਨਾਂ ਨੂੰ ਕੇਸ਼ ਕਿਹਾ। ਕੇਸ਼ ਤਾਜੇ ਖਰੂਸ ਨੂੰ ਆਖਿਆ ਜਾਂਦਾ ਹੈ ਪਿਆਰਿਓ, ਮੁਰਗੇ ਦੇ ਸਿਰ ਤੇ ਜਿਹੜੀ ਕਲਗੀ ਹੁੰਦੀ ਹੈ ਨਾ, ਜਾਂ ਬਾਦਸ਼ਾਹ ਆਪਣੇ ਸਿਰ ਦੇ ਉੱਤੇ ਜਿਹੜੀ ਪਗੜੀ, ਸ਼ਾਹੀ ਪੱਗੜ ਪਹਿਨਦੇ ਨੇ, ਉਹਨੂੰ ਆਖਿਆ ਜਾਂਦਾ ਹੈ ਕੇਸ਼। ਤੇ ਪੀਰ ਵਾਰਿਸ ਸ਼ਾਹ ਪਏ ਆਖਦੇ ਨੇ ਜਦੋਂ ਬਿਲ ਆਖਰ ਬਾਦਸ਼ਾਹ ਕੀ ਤੇ ਮਾੜਾ ਕੀ ਤੇ ਤਗੜਾ ਕੀ ਤੇ ਨੇਕ ਕੀ ਤੇ ਬਦ ਕੀ, ਹਰ ਇੱਕ ਨੇ ਜਦੋਂ ਮਿੱਟੀ 'ਚ ਮਿੱਟੀ ਹੋ ਜਾਣਾ ਹੈ, ਤੇ ਫਿਰ ਇਹ ਕਾਹਦੀਆਂ ਕਲਗੀਆਂ ਤੇ ਕਾਹਦੇ ਤਾਜ ਤੇ ਕਾਹਦੇ ਸ਼ਾਹੀ ਪੱਗੜ ਪਹਿਨਣੇ ਹੋਏ। ਆਜਜ਼ੀ ਦੇ ਨਾਲ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਏ। ਹੋ ਜਾਵਣਾ ਅੱਜ ਜਾਂ ਕੱਲ ਮਿੱਟੀ, ਅੰਤ ਮਿੱਟੀ ਹੋ ਜਾਣਾ, ਮਿੱਟੀ 'ਚ ਰਲ ਜਾਣਾ। ਤੇ ਆਪਣੀ ਔਕਾਤ ਨਹੀਂ ਇਨਸਾਨਾਂ ਨੂੰ ਭੁੱਲਣੀ ਚਾਹੀਦੀ। ਫਾਨੀ ਬੰਦੇ ਨੂੰ ਅੱਲਾਹ ਪਾਕ ਦੇ ਹਜ਼ੂਰ ਸਾਰੀ ਜ਼ਿੰਦਗੀ ਇਤਾਅਤ ਗੁਜ਼ਾਰੀ, ਤਾਬਿਆਦਾਰੀ ਔਰ ਫਰਮਾ ਬਰਦਾਰੀ ਔਰ ਆਜਜ਼ੀ ਦੇ ਨਾਲ ਅੱਲਾਹ ਪਾਕ ਦੇ ਚੰਗੇ ਬੰਦਿਆਂ ਨੂੰ ਗੁਜ਼ਾਰਨੀ ਚਾਹੀਦੀ ਹੈ।
ਪਿਆਰਿਓ, ਇਹਦੇ ਨਾਲ ਹੀ ਸਾਡੇ ਅੱਜ ਦੇ ਇਸ ਵਿਲਾਗ ਦਾ ਸਮਾਂ ਬੀਤ ਗਿਆ ਏ। ਲਵਾਂਗੇ ਤੁਹਾਡੇ ਤੋਂ ਹੁਣ ਇਜਾਜ਼ਤ। ਕੱਲ੍ਹ ਇਨਸ਼ਾਅੱਲਾ ਤੁਹਾਨੂੰ ਲੈ ਕੇ ਤੇ ਬਾਬਾ ਜੀ ਦੇ ਪਿੰਡ ਵੀ ਚੱਲਾਂਗੇ। ਅੱਜ ਸਾਡੇ ਮਿੱਤਰਾਂ ਚੋਂ ਕਿ ਇਹ ਹੁਕਮ ਦਿੱਤਾ ਹੋਇਆ ਸੀ, ਇਹਨਾਂ ਸ਼ੇਰਾਂ ਦੀ ਤਸ਼ਰੀਹ ਦਾ ਉਹਨਾਂ ਨੇ ਆਖਿਆ ਹੋਇਆ ਸੀ ਤੇ ਅਸਾਂ ਬਿਆਨ ਵੀ ਕਰਨੀ ਸੀ ਤੇ ਗੱਲ ਹੋ ਗਈ ਲੰਮੀ। ਚੁਨਾਂਚਾ ਕੱਲ੍ਹ ਤੁਹਾਨੂੰ ਹੁਣ ਬਾਬਾ ਜੀ ਦੇ ਨਾਲ ਮਿਲਵਾਵਾਂਗੇ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।